ਸਾਡਾ ਚਿੜੀਆਂ ਦਾ ਚੰਬਾ ਵੇ, ਸਾਡਾ ਚਿੜੀਆਂ ਦਾ ਚੰਬਾ ਵੇ, ਬਾਬੁਲ ਅਸਾਂ ਉੜ ਜਾਣਾ। ਸਾਡਾ ਚਿੜੀਆਂ ਦਾ ਚੰਬਾ ਵੇ, ਸਾਡਾ ਚਿੜੀਆਂ ਦਾ ਚੰਬਾ ਵੇ, ਬਾਬੁਲ ਅਸਾਂ ਉੜ ਜਾਣਾ।
ਲੈ ਦੇਖ ਲਓ ਜੀ, ਬਹੁਤ ਵਧੀਆ ਵਿਆਹ ਹੋ ਗਿਆ ਕੁੜੀ ਦਾ, ਪਰਿਵਾਰ ਵੀ ਚੰਗਾ ਮਿਲ ਗਿਆ। ਹੁਣ ਤਾਂ ਆਪਣੀ ਪੰਮੀ ਰਾਜ ਕਰੂਗੀ ਰਾਜ।
ਹਾਂ ਭਗਵਾਨੇ, ਕਰਮਜੀਤ ਨੇ ਬਹੁਤ ਵਧੀਆ ਰਿਸ਼ਤਾ ਲੱਭਿਆ ਆਪਣੀ ਕੁੜੀ ਲਈ।
ਹੋਰ ਇੱਕ ਦਿਨ ਆਪਣੀ ਗੁੱਡੋ ਵੀ ਏਦਾਂ ਹੀ ਕਾਰ 'ਚ ਬਹਿ ਕੇ ਚਲੀ ਜਾਊਗੀ।
ਆਪਣੀ ਗੁੱਡੋ ਲਈ ਤਾਂ ਮੈਂ ਬਹੁਤ ਸੋਹਣਾ ਮੁੰਡਾ ਲੱਭੂੰਗਾ, ਪੰਮੀ ਵਾਲੀ ਨਾਲੋਂ ਵੀ ਸੋਹਣਾ।
ਮੰਮੀ, ਮੈਨੇ ਨਹੀਂ ਕਰਾਣਾ ਵਿਆਹ, ਮੈਂ ਤਾਂ ਉਰੇ ਰਹੂੰ ਆਪਣੇ ਘਰ।
ਧੀਏ, ਸਮਾਜ ਦੇ ਰੀਤੀ ਰਿਵਾਜ ਹੈ, ਬਾਬਲ ਦੇ ਮਹਿਲ ਮਨਾਰੇ ਤਾਂ ਛੱਡਣੇ ਹੀ ਪੈਂਦੇ ਆ ਸਾਨੂੰ ਚਿੜੀਆਂ ਨੂੰ। ਹੋਰ ਇੱਕ ਦਿਨ ਤੂੰ ਵੀ ਐਂ ਡੋਲੀ 'ਚ ਬੈਠ ਕੇ ਚਲੀ ਜਾਏਂਗੀ। ਲੈ ਉਹ ਆ ਗਿਆ ਤੇਰਾ ਵੀਰਾ।
ਅੱਜ ਗੁੱਡੋ ਖੇਡੀਏ। ਚੱਲ ਵੀਰੇ।
ਸੱਟ ਸੁੱਟ ਨਾ ਮਰਾ ਲਿਓ ਪੁੱਤ, ਧਿਆਨ ਨਾਲ ਖੇਡਿਓ।
ਕੀ ਹੋਇਆ ਗੁੱਡੋ, ਕੀ ਸੋਚਦੇ ਬੈਠੀ?
ਵੀਰੇ, ਮੰਮੀ ਕਹਿੰਦੀ ਜਿਵੇਂ ਪੰਮੀ ਭੈਣ ਦਾ ਵਿਆਹ ਹੋਇਆ, ਮੇਰਾ ਵੀ ਐਦਾਂ ਹੀ ਕਰਨਗੇ।
ਹਾਂ ਫਿਰ ਜੱਗੀ, ਤੂੰ ਵੀ ਮੇਰੇ ਵਾਂਗ ਇਕੱਲਾ ਹੀ ਰਹਿ ਜਾਏਗਾ, ਜਿਵੇਂ ਪੰਮੀ ਭੈਣ ਬਿਨਾਂ ਮੈਂ ਰਹਿ ਗਿਆ। ਯਾਰ ਮੇਰਾ ਤਾਂ ਜੀ ਨਹੀਂ ਲੱਗਦਾ ਭੈਣ ਬਿਨਾਂ।
ਫਿਕਰ ਨਾ ਕਰ ਭੈਣੇ, ਮੈਂ ਮਿਲਣ ਆ ਜਾਇਆ ਕਰੂੰ। ਐਵੇਂ ਥੋੜੀ ਤੈਨੂੰ ਕੱਲੀ ਛੱਡਾਂਗੀ, ਤੂੰ ਭੈਣ ਹੈ ਮੇਰੀ।
ਹਾਂ ਵੀਰੇ, ਤੂੰ ਰੋਜ਼ ਆ ਜਾਇਆ ਕਰੀਂ, ਆਪਾਂ ਇਦਾਂ ਹੀ ਖੇਡਿਆ ਕਰਾਂਗੇ। ਚਲੋ ਖੇਡੀਏ।
ਪਾਤੀ ਮੰਮੀ ਰੋਟੀ ਮੇਰੇ ਟਿਫਨ 'ਚ?
ਹਾਂ ਪੁੱਤ, ਲੈ ਗੁੱਡੋ, ਲੈ ਜਾ।
ਇੱਕ ਤਾਂ ਨਾ ਮੈਨੂੰ ਗੁੱਡੋ ਗੁੱਡੋ ਨਾ ਕਿਹਾ ਕਰੋ, ਪੂਰਾ ਨਾਂ ਲਿਆ ਕਰੋ ਮੇਰਾ।
ਚੰਗਾ, ਨਹੀਂ ਕਹਿੰਦੀ ਗੁੱਡੋ।
ਤੂੰ ਨਹੀਂ ਹਟਣਾ। ਲਿਓ, ਡੈਡੀ ਲਈ ਰੋਟੀ ਪਾ ਦਿਓ।
ਦੇਖ ਤਾਂ ਸਹੀ, ਪਿਓ ਦੀ ਲਾਡਲੀ। ਡੈਡੀ ਨੂੰ ਰੋਟੀ ਦੇਣੀ ਨਾ ਭੁੱਲੀਂ ਤੂੰ।
ਕਿਉਂ ਭੁੱਲਾਂ? ਉਹ ਇੰਨਾ ਕਰਦੇ ਨੇ ਮੇਰਾ, ਮੈਨੂੰ ਹਰ ਚੀਜ਼ ਲਿਆ ਕੇ ਦਿੰਦੇ ਨੇ। ਤੇ ਤੁਸੀਂ, ਤੁਹਾਨੂੰ ਇੱਕ ਸੂਟ ਬੋਲਿਆ ਸੀ, ਉਹ ਵੀ ਨਹੀਂ ਲਿਆ ਕੇ ਦੇ ਸਕੇ ਤੁਸੀਂ। ਰੋਜ਼ ਇੱਕੋ ਹੀ ਸੂਟ ਪਾ ਕੇ ਜਾਂਦੀ ਆਂ।
ਲੈ ਫੜ, ਪੜ੍ਹ ਲਿਆ ਕਰ ਦੋ ਅੱਖਰ। ਸੂਟਾਂ ਦੇ ਮਗਰ ਲੱਗੀ ਰਹਿਨੀ ਐ।
ਉਹ ਪਰਾਂ ਕਰ ਖੁਰੜੇ ਓਏ। ਚੱਲਿਆ ਮੇਰਾ ਸ਼ੇਰ ਪੁੱਤ ਕਾਲਜ। ਲੈ ਪੁੱਤ 100 ਰੁਪਿਆ, ਕੋਈ ਚੀਜ਼ ਲੈਣੀ ਪੈ ਜਾਂਦੀ ਆ।
ਬਾਪੂ, ਮੈਨੂੰ ਵੀ ਦੇ 100 ਰੁਪਈਆ, ਮੈਨੂੰ ਲੋੜ ਆ।
ਤੈਨੂੰ ਦੇ ਦੇ ਟਾਵੇਂ, ਹਜੇ ਕੱਲ ਪਰਸੋਂ ਦਿੱਤੇ ਸੀ।
ਉਹ ਉਹਦੇ ਤਾਂ ਬਾਪੂ ਮੈਂ ਸਮੋਸੇ ਖਾ ਲਏ ਸੀ ਯਾਰਾਂ ਦੋਸਤਾਂ ਨਾਲ।
ਫਿਰ ਹੁਣ ਮੇਤੋਂ ਕਿੱਥੋਂ ਭਾਲਦਾ? ਨਾਲੇ ਤੂੰ ਕਿਹੜਾ ਕਾਲਜ ਜਾਣਾ?
ਭੈਣੇ, ਮੈਨੂੰ ਵੀ ਲੈ ਕੇ ਦੀ ਰੋਟੀ।
ਨਾ ਤੇਰੇ ਟੁੱਟੇ ਹੋਏ ਆ, ਮਾਂ ਕੋਲੋਂ ਖਾ ਲੈ ਜਾ ਕੇ।
ਆਹੋ, ਮੇਰੇ ਤਾਂ ਮਾਂ ਇਹ ਕੰਮ ਆਊਗੀ।
ਥਾਲ ਤਾਂ ਲਿਆਉਂਦਾ ਪੁੱਤ।
ਮੈਂ ਕਿੱਥੋਂ ਲਿਆਵਾਂ ਹੁਣ ਥਾਲ? ਉਹ ਵਾਹ ਨੀ ਮੇਰੀ ਇਹ ਭੈਣੇ, ਜਿਉਂਦੀ ਰਹਿ।
ਚੰਗਾ, ਸ਼ਾਮੀ ਅੱਡੇ ਤੇ ਪਿਕ ਕਰਨ ਆ ਜਾਈਂ।
ਹਾਂ ਹਾਂ, ਤੂੰ ਬਸ ਫੋਨ ਮਾਰ ਦੀਂ। ਕਿਆ ਬਾਤ ਆ, ਹੁਣ ਤਾਂ ਮੇਰੀ ਭੈਣ ਵੀ ਰੋਟੀਆਂ ਵਧੀਆ ਬਣਾਉਂਦੀ ਆ, ਪਰ ਤੇਰੇ ਹੱਥਾਂ ਦਾ ਕਿਆ ਕਹਿਣੇ ਮਾਤਾ, ਬਹੁਤ ਸੋਹਣੀ ਸਬਜ਼ੀ ਬਣਾਈ ਆ, ਟੇਸਟੀ।
ਬਾਹਲੇ ਮਸਕੇ ਨਾ ਲਾ। ਅੱਜ ਕਾਲਜ ਕਾਹਤੋਂ ਨਹੀਂ ਗਿਆ?
ਉਹ ਅੱਜ ਨਾਲ ਦਾ ਨਹੀਂ ਕੋਈ ਜਾ ਰਿਹਾ ਤੀ ਮੰਮੀ, ਫਿਰ ਮੈਂ ਸੋਚਿਆ ਮੈਂ ਵੀ ਕੀ ਕਰੂੰਗਾ।
ਚੱਲ ਫਿਰ ਛੇਤੀ ਖਾ ਲੈ ਰੋਟੀ, ਖੇਤ ਕੰਮ ਵੀ ਬਹੁਤ ਆ। ਚੱਲ ਮੇਰੇ ਨਾਲ।
ਪੰਗਾ ਹੀ ਛੇੜ ਲਿਆ ਮੈਂ ਤਾਂ।
ਆਹੋ, ਫਿਰ ਠੀਕ ਹੀ ਆ, ਜਾ ਕੇ ਕੰਮ ਕਰਾ ਖੇਤ ਆਪਦੇ ਪਿਓ ਨਾਲ।
ਉਹ ਬਾਪੂ, ਤੈਨੇ ਮੈਨੂੰ ਕਿੱਥੇ ਖੇਤਾਂ 'ਚ ਫਸਾ ਲਿਆ, ਇਦੋਂ ਤਾਂ ਮੈਂ ਕਾਲਜੇ ਵਗ ਜਾਂਦਾ।
ਉਹ ਕੰਜਰਾ, ਆਹੀ ਕੰਮ ਤੇਰੇ ਕੰਮ ਆਊ ਅੱਗੇ।
ਲੈ, ਚਾਚਾ ਵੀ ਆ ਗਿਆ। ਸਤਿ ਸ੍ਰੀ ਅਕਾਲ ਚਾਚਾ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਅੱਜ ਤਾਂ ਦੋਨੇ ਬਾਪ ਪੁੱਤ ਕੰਮ ਲੱਗ ਰਹੇ ਨੇ, ਚਲੋ ਵਧੀਆ, ਖਿੱਚੀ ਰੱਖੋ ਕੰਮ ਨੂੰ।
ਉਹ ਹੋਰ ਕਰਮਜੀਤ, ਅੱਜ ਇਹ ਕਾਲਜ ਨਹੀਂ ਗਿਆ, ਮੈਂ ਸੋਚਿਆ ਚੱਲ ਖੇਤਾਂ ਨੂੰ ਨਾਲ ਲੈ ਜਾਂ। ਪੜ੍ਹਾਈ ਦਾ ਤਾਂ ਪਤਾ ਨਹੀਂ, ਪਰ ਇਹ ਕੰਮ ਸਿੱਖਿਆ ਤੇ ਜ਼ਿੰਦਗੀ 'ਚ ਜ਼ਰੂਰ ਕੰਮ ਆਊਗਾ।
ਹਾਂ ਬਾਈ, ਸਹੀ ਹੈ ਵੀ।
ਉਹ ਜੱਗੀ, ਆਪਣਾ ਮੈਚ ਲੱਗ ਗਿਆ ਵਾਲੀਬਾਲ ਦਾ ਰਾਜਗੜ੍ਹ ਵਾਲਿਆਂ ਨਾਲ, ਆ ਚੱਲੀਏ।
ਉਹ ਚੱਲ ਬੱਸ ਬਾਪੂ, ਬਹੁਤ ਹੋ ਗਿਆ ਕੰਮ, ਹੁਣ ਮੈਂ ਖੇਡਣ ਜਾ ਰਿਹਾ, ਠੀਕ ਆ? ਤੂੰ ਕਰੀ ਜਾਈਂ ਆਪਣਾ ਕੰਮ।
ਚੱਲ ਓਏ ਚੱਲ।
ਹੁਣ ਤਾਂ ਬਾਈ ਆਪਣੀ ਗੁੱਡੋ ਵੀ ਵਿਆਹੁਣ ਦੇ ਲਾਇਕ ਹੋ ਗਈ।
ਹਾਂ ਬਾਈ।
ਦੇਖ ਲਾ, ਮੈਂ ਕਹਿੰਦਾ ਕੋਈ ਰਿਸ਼ਤਾ, ਮੈਂ ਵੀ ਦੇਖਦਾ ਜੇ ਰਿੰਪੀ ਦਾ ਨਿਬੜ ਜੇ ਕੰਮ ਜਾ।
ਹਾਂ ਬਾਈ, ਦੇਖ ਰਿਹਾ ਕੋਈ ਰਿਸ਼ਤਾ ਜੇ ਵਧੀਆ ਜਿਹਾ ਮਿਲ ਜੇ। ਸਾਰੀ ਉਮਰ ਮੈਂ ਆਪਣੀ ਧੀ ਲਈ ਜੋੜਿਆ। ਮੁੰਡੇ ਦਾ ਕੀ ਆ, ਮੁੰਡੇ ਦਾ ਤਾਂ ਹੋ ਜੂ, ਧੀ ਦਾ ਡੋਲਾ ਚੱਕਣਾ ਬਹੁਤ ਔਖਾ ਹੁੰਦਾ।
ਉਹ ਕਿਉਂ ਫਿਕਰ ਕਰਦਾ ਬੜੇ ਭਾਈ, ਸਭ ਹੋ ਜੂ ਰਲ ਮਿਲ ਕੇ। ਨਾਲੇ ਮੈਂ ਤਾਂ ਤੈਨੂੰ ਇੱਕ ਰਾਏ ਦਿੰਨਾ, ਜੱਗੀ ਨੂੰ ਤਾਂ ਤੂੰ ਬਾਹਰ ਭੇਜ ਦੇ ਕੈਨੇਡਾ। ਉਹ ਇੰਨੀ ਕੁ ਜ਼ਮੀਨ ਨਾਲ ਉਰੇ ਕੀ ਬਣੂਗਾ? ਨਾਲੇ ਆਪਣੀ ਤਾਂ ਜਿਵੇਂ ਤਿਵੇਂ ਲੰਘ ਗਈ ਬਾਈ, ਉਹਨਾਂ ਦੀ ਤਾਂ ਵਿਚਾਰਿਆਂ ਦੀ ਜੂਨ ਸੁਧਰ ਜੂ।
ਸਹੀ ਗੱਲ ਆ ਬਾਈ ਤੇਰੀ। ਮੈਂ ਦੇਖਦਾ ਘਰੇ ਗੱਲ ਕਰਕੇ, ਜੇ ਮੰਨੂ ਮੇਰੀ। ਮੈਂ ਇੱਕ ਸਲਾਹ ਕਰਨੀ ਸੀ ਤੁਹਾਡੇ ਨਾਲ।
ਦੱਸੋ।
ਮੈਂ ਸੋਚਦਾ ਸੀ ਆਪਾਂ ਜੱਗੀ ਨੂੰ ਕੈਨੇਡਾ ਭੇਜ ਦਈਏ।
ਦੇਖ, ਸੋਚਦੀ ਤਾਂ ਮੈਂ ਵੀ ਇਹੀ ਆ, ਪਰ ਜੇ ਕੱਲ ਨੂੰ ਜੱਗੀ ਨੇ ਉੱਥੇ ਕੰਮ ਨਾ ਕੀਤਾ, ਫਿਰ ਮੈਨੂੰ ਨਾ ਕੁਛ ਕਹੀ।
ਕੀ ਹੋ ਗਿਆ ਅੱਜ, ਬੜਾ ਸੀਰੀਅਸ ਜਿਹਾ ਟੌਪਿਕ ਲਈ ਬੈਠੇ ਹੋ?
ਜੱਗੀ ਪੁੱਤ, ਮੈਂ ਸੋਚਦਾ ਸੀ ਤੈਨੂੰ ਕੈਨੇਡਾ ਭੇਜਦਾ।
ਉਹ ਡੈਡੀ ਕਾਹਨੂੰ ਮਜ਼ਾਕ ਕਰਦਾ?
ਉਹ ਮੈਂ ਮਜ਼ਾਕ ਨਹੀਂ ਕਰਦਾ, ਸੱਚੀ ਕਹਿ ਰਿਹਾ, ਪਰ ਉੱਥੇ ਜਾ ਕੇ ਤੈਨੂੰ ਕੰਮ ਕਰਨਾ ਪੈਣਾ।
ਉਹ ਲੈ, ਮੈਂ ਕਰੂੰਗਾ ਕੰਮ ਡੈਡੀ, ਤੂੰ ਭੇਜ ਮੈਨੂੰ।
ਡੈਡੀ, ਮੈਨੂੰ ਕੈਨੇਡਾ ਭੇਜ ਦਿਓ, ਇਹ ਤਾਂ ਜਵਾਕ ਆ।
ਆਹੋ, ਤੈਨੂੰ ਵੀ ਜਵਾਕ ਲੱਗਦਾ ਮੈਂ? ਡੈਡੀ, ਤੂੰ ਮੈਨੂੰ ਭੇਜ ਦੇ ਕੈਨੇਡਾ, ਮੈਂ ਨਾ ਉੱਥੇ ਜਾ ਕੇ ਤੇਰੇ ਸਾਰੇ ਪੈਸੇ ਲਾ ਦੂੰਗਾ, ਨਾਲੇ ਮੇਰੇ ਯਾਰ ਦੋਸਤ ਵੀ ਬਹੁਤ ਨੇ ਕੈਨੇਡਾ 'ਚ।
ਗੁੱਡੋ ਪੁੱਤ, ਤੈਨੂੰ ਨਹੀਂ ਭੇਜਣਾ ਕੈਨੇਡਾ। ਜੇ ਤੈਨੂੰ ਕੈਨੇਡਾ ਭੇਜਤਾ ਫਿਰ ਇੱਥੇ ਸਾਡਾ ਧਿਆਨ ਕੌਣ ਰੱਖੂਗਾ? ਤੇਰੇ ਲਈ ਤਾਂ ਮੈਂ ਰਿਸ਼ਤਾ ਲੱਭ ਰਿਹਾ ਵਧੀਆ ਜਿਹਾ, ਤੇਰਾ ਵਿਆਹ ਕਰਨਾ।
ਆਹੋ, ਤੁਸੀਂ ਤਾਂ ਮੈਨੂੰ ਭੇਜ ਕੇ ਖੁਸ਼ ਹੋ।
ਗੁੱਡੋ ਪੁੱਤ, ਧੀਆਂ ਤਾਂ ਬਗਾਨਾ ਧਨ ਹੁੰਦੀਆਂ, ਉਹਨਾਂ ਨੂੰ ਇੱਕ ਦਿਨ ਆਪਦਾ ਘਰ ਛੱਡਣਾ ਹੀ ਪੈਂਦਾ। ਲੈ ਹੁਣ ਤੂੰ ਮੇਰੇ ਵੱਲ ਹੀ ਦੇਖ ਲੈ, ਮੈਂ ਵੀ ਤਾਂ ਛੱਡ ਕੇ ਆਈ ਆਂ ਆਪਦਾ ਘਰ।
ਚੱਲ ਫਿਰ ਜੱਗੀ ਪੁੱਤ, ਕੱਲ ਤੋਂ ਭਰ ਦੇ ਆਈਲੈਟਸ ਦੀ ਫੀਸ ਪਟਿਆਲੇ ਤੇ ਸ਼ੁਰੂ ਕਰ ਕਲਾਸਾਂ ਆਪਣੀਆਂ।
ਹਾਂ ਹਾਂ ਬਾਪੂ, ਕੱਲ੍ਹ ਨੂੰ ਤਾਂ ਐਤਵਾਰ ਆ, ਮੈਂ ਸੋਮਵਾਰ ਨੂੰ ਭਰਦਾ ਫੀਸ।
ਹਾਂ ਠੀਕ ਹੈ।
ਬਾਈ ਨਾਜਰ ਸਿਆਂ, ਪਹਿਲਾਂ ਤੈਨੂੰ ਬਹੁਤ ਬਹੁਤ ਮੁਬਾਰਕਾਂ ਬਾਈ, ਆਪਣੀ ਲੜਕੀ ਦਾ ਰਿਸ਼ਤਾ ਪੱਕਾ ਹੋ ਗਿਆ। ਬਾਈ ਹੁਣ ਤੂੰ ਕੁੜੀ ਦੇ ਵਿਆਹ ਲਈ 8 ਲੱਖ ਮੰਗ ਰਿਹਾ ਅਤੇ ਤੂੰ ਕਹਿੰਦਾ ਵੀ ਮੁੰਡੇ ਨੂੰ ਵੀ ਬਾਹਰ ਭੇਜਣਾ, 10-12 ਲੱਖ ਉਹਦੇ 'ਤੇ ਵੀ ਲੱਗੂਗਾ। ਬਾਈ ਇੰਨੇ ਪੈਸੇ ਤੇਰੇ ਸਿਰ ਚੜ੍ਹ ਜਾਣਗੇ, ਉਹਨੂੰ ਤਾਰੇਗਾ ਕਿਵੇਂ? ਮਾੜਾ ਮੋਟਾ ਸੋਚਿਆ ਕੁਝ?
ਆੜਤੀਆ ਸਾਹਿਬ, ਮੇਰਾ ਮੁੰਡਾ ਉੱਧਰ ਜਾ ਕੇ ਆਪੇ ਲਾ ਦੂ ਸਾਰਾ ਕਰਜ਼ਾ, ਉਹਦੀ ਨਾ ਤੁਸੀਂ ਫਿਕਰ ਕਰੋ। ਉਹ ਪੜ੍ਹਾਈ 'ਚ ਵੀ ਵਧੀਆ ਤੇ ਉਂਝ ਵੀ ਬਹੁਤ ਹਿੰਮਤੀ ਆ।
ਨਾਜਰ ਸਿਆਂ, ਉਹ ਤਾਂ ਤੇਰੀ ਗੱਲ ਮੰਨਦੇ ਹਾਂ, ਪਰ ਅਸੀਂ ਇੰਨੇ ਪੈਸੇ ਤੈਨੂੰ ਦੇ ਨਹੀਂ ਸਕਦੇ ਬਾਈ। ਹੁਣ ਤੇਰੀ ਫਸਲ ਵੀ ਇੰਨੀ ਜ਼ਿਆਦਾ ਨਹੀਂ ਹੈਗੀ, ਤੈਨੂੰ ਪਤਾ ਹੀ ਆ। ਤੂੰ ਇੱਕ ਕੰਮ ਕਰ ਲਾ, ਜਾਂ ਤਾਂ ਆਪਣੀ ਕੁੜੀ ਦਾ ਵਿਆਹ ਹੀ ਕਰ ਲਾ ਜਾਂ ਆਪਦੇ ਮੁੰਡੇ ਨੂੰ ਬਾਹਰ ਤੋਰ ਦੇ। ਬਾਈ ਮੈਂ ਤਾਂ ਤੈਨੂੰ 10 ਲੱਖ ਰੁਪਏ ਦੇ ਸਕਦਾ ਸਿਰਫ, ਇੱਦੂ ਜ਼ਿਆਦਾ ਮੇਰੇ ਬੇਵੱਸ ਆ।
ਜਿਵੇਂ ਤੁਹਾਨੂੰ ਠੀਕ ਲੱਗੇ ਜੀ, ਮੈਂ ਕਿਤੋਂ ਹੋਰ ਕਰ ਲੈਂਦਾ ਜੀ ਪੈਸਿਆਂ ਦਾ ਹੀਲਾ।
ਨਾਜਰ ਸਿਆਂ, ਮਾੜੀ ਮੋਟੀ ਗੱਲ ਸਮਝੀ ਦੀ ਹੁੰਦੀ ਆ, ਕਰਜ਼ਾ ਚੜ੍ਹਾ ਸਿਰ ਬਹੁਤ ਮਾੜਾ। ਬਾਕੀ ਤੇਰੀ ਇੱਛਾ ਬਾਈ, ਸਾਡਾ ਫਰਜ਼ ਤਾਂ ਸਮਝਾਉਣਾ ਹੀ ਆ। ਆਹ ਫੜ 10 ਲੱਖ ਰੁਪਈਆ ਇਹ।
ਚਲੋ, ਪਰਮਾਤਮਾ ਸੁੱਖ ਰੱਖੇ ਬਾਈ।
ਸਤਿ ਸ੍ਰੀ ਅਕਾਲ।
ਠੀਕ ਆ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਗੁੱਡੋ ਪੁੱਤ।
ਹਾਂਜੀ ਡੈਡੀ।
ਆ ਲੈ ਪੁੱਤ 10 ਲੱਖ ਰੁਪਇਆ ਤੇਰੇ ਵਿਆਹ ਲਈ, ਸਾਂਭ ਦੇ ਅੰਦਰ।
ਤੇ ਜੱਗੀ ਲਈ? ਉਹਨੇ ਵੀ ਤਾਂ ਫਾਈਲ ਲਾਉਣੀ ਆ।
ਪੁੱਤ, ਆੜਤੀ ਨੇ ਜਵਾਬ ਦਿੱਤਾ ਇੰਨੇ ਪੈਸੇ ਦੇਣ ਤੋਂ। ਹੁਣ ਜਾਂ ਤਾਂ ਮੈਂ ਤੇਰਾ ਵਿਆਹ ਕਰ ਸਕਦਾ ਜਾਂ ਜੱਗੀ ਨੂੰ ਕੈਨੇਡਾ ਭੇਜ ਸਕਦਾ।
ਪਰ ਗੁੱਡੋ, ਇਸ ਟਾਈਮ ਆਪਣੇ ਲਈ ਸਭ ਤੋਂ ਜ਼ਰੂਰੀ ਤੇਰਾ ਵਿਆਹ ਆ। ਰਿਸ਼ਤਾ ਹੋ ਗਿਆ ਤੇਰਾ, ਹੁਣ ਛੱਡ ਨਹੀਂ ਸਕਦੇ, ਇਹਨੂੰ ਹੀ ਪੂਰ ਚੜਾਉਣਾ ਪਊ।
ਪਰ ਮੰਮੀ, ਵੀਰੇ ਦੇ ਤਾਂ ਸੁਪਨੇ ਚੂਰ ਹੋ ਜਾਣਗੇ।
ਕੁਛ ਨਹੀਂ ਹੁੰਦਾ, ਮੈਂ ਆਪ ਹੀ ਸਮਝਾ ਲੂੰ ਮੇਰੇ ਪੁੱਤ ਨੂੰ।
ਹਾਂ ਧੀਏ, ਸਮਝਦਾਰ ਆ ਜੱਗੀ, ਸਮਝੂਗਾ ਮੇਰੀ ਮਜਬੂਰੀ ਨੂੰ।
ਮੰਮੀ, ਪਾਰਟੀ ਹੋ ਗਈ। ਬਾਪੂ, ਤੇਰੇ ਪੁੱਤ ਦੇ 6.5 ਬੈਂਡ ਆ ਗਏ। ਕੀ ਹੋ ਗਿਆ? ਪਰ ਡੈਡੀ, ਮੈਨੂੰ ਪਹਿਲਾਂ ਕਿਉਂ ਸੁਪਨੇ ਦਿਖਾਏ ਸੀ ਕੈਨੇਡਾ ਵਾਲੇ? ਬਹੁਤ ਸੁਪਨੇ ਦੇਖ ਲਏ ਸੀ ਮੈਂ ਤੁਹਾਡੀਆਂ ਗੱਲਾਂ ਨਾਲ। ਪਤਾ ਡੈਡੀ, ਅਸਲ ਦੁੱਖ ਕਦੋਂ ਹੁੰਦਾ? ਜਦੋਂ ਆਪਾਂ ਕਿਸੇ ਚੀਜ਼ ਤੋਂ ਉਮੀਦ ਰੱਖ ਲੈਂਦੇ ਹਾਂ ਤੇ ਉਹ ਉਮੀਦਾਂ ਆਪਣੀਆਂ ਝੂਠੀਆਂ ਨਿਕਲਦੀਆਂ ਨੇ।
ਪੁੱਤ, ਮੇਰੀ ਮਜਬੂਰੀ ਆ, ਤੇਰੇ ਸਾਹਮਣੇ ਹੀ ਆ, ਮੈਂ ਕਿਹੜਾ ਕੁਛ ਲੁਕੋਇਆ ਤੇਰੇ ਤੋਂ।
ਕੋਈ ਗੱਲ ਨਹੀਂ ਬਾਪੂ, ਸਮਝ ਸਕਦਾ ਮੈਂ। ਅਸਲ ਮਾਰ ਤਾਂ ਆਪਾਂ ਗਰੀਬੀ ਨੇ ਲਏ। ਡੈਡੀ, ਇਸ ਟਾਈਮ ਆਪਣੇ ਲਈ ਗੁੱਡੋ ਦਾ ਵਿਆਹ ਆ ਸਭ ਤੋਂ ਜ਼ਰੂਰੀ, ਤੇ ਮੈਂ ਤਾਂ ਗੁੱਡੋ ਭੈਣ ਦੇ ਵਿਆਹ 'ਚ ਭੰਗੜੇ ਪਾਣੇ ਆ। ਤੁਸੀਂ ਖਿੱਚ ਲਓ ਤਿਆਰੀ। ਪੂਤਨੀ, ਤੂੰ ਵੀ ਖਿੱਚ ਲੈ ਤਿਆਰੀ। ਨਾਲੇ ਹੁਣ ਮੈਨੂੰ ਇੱਕ ਵਧੀਆ ਕੋਟ ਪੈਂਟ ਕਰਵਾ ਦੀ ਆਪਣੇ ਵਿਆਹ 'ਚ, ਠੀਕ ਆ?
ਹੋਰ ਬਾਈ, ਸਬਜ਼ੀ ਭਾਜੀ ਵਧੀਆ ਖੜੀ ਆ?
ਹਾਂ, ਸਭ ਠੀਕ ਹੈ।
ਚਲੋ।
ਡੈਡੀ।
ਕੀ ਹੋਇਆ ਪੁੱਤ?
ਮੈਂ ਤੁਹਾਡੇ ਨਾਲ ਕੁਝ ਗੱਲ ਕਰਨੀ ਸੀ। ਧਿਆਨ ਨਾਲ ਸੁਣਿਓ ਤੇ ਸਮਝਿਓ। ਤੁਸੀਂ ਹੁਣ ਤੱਕ ਮੇਰੀ ਸਾਰੀ ਗੱਲ ਮੰਨਦੇ ਆਏ ਹੋ ਤੇ ਅੱਜ ਵੀ ਮੇਰੀ ਗੱਲ ਨਾ ਮੋੜਿਓ। ਤੁਸੀਂ ਜਿਹੜੇ ਪੈਸੇ ਮੇਰੇ ਵਿਆਹ ਤੇ ਲਾਉਣੇ ਆ, ਉਹ ਤੁਸੀਂ ਵੀਰੇ ਦੀ ਫਾਈਲ ਤੇ ਲਾ ਦਿਓ।
ਪੁੱਤ, ਕੀ ਕਹਿ ਰਹੇ ਹੋ ਤੁਸੀਂ ਇਹ? ਇਸ ਬਾਰੇ ਆਪਣੀ ਗੱਲ ਹੋ ਤਾਂ ਗਈ।
ਨਹੀਂ ਡੈਡੀ, ਮੇਰਾ ਵਿਆਹ ਤਾਂ ਇੱਕ ਦਿਨ ਹੋਣਾ ਹੀ ਹੈ, ਅੱਜ ਨਹੀਂ ਤਾਂ 2 ਸਾਲਾਂ 'ਚ ਹੋ ਜੂ, ਪਰ ਆਪਣੇ ਵਿਆਹ ਦੇ ਚੱਕਰ 'ਚ ਮੈਂ ਆਪਣੇ ਵੀਰੇ ਦੀ ਹੱਸੀ ਨਹੀਂ ਖੋਣਾ ਚਾਹੁੰਦੀ। ਨਾਲੇ ਜੇ ਵੀਰਾ ਕੈਨੇਡਾ ਜਾਵੇਗਾ, ਉਹ ਸਾਰਾ ਕਰਜ਼ ਤਾਰ ਦੂਗਾ, ਨਾਲੇ ਮੇਰੇ ਵਿਆਹ ਲਈ ਪੈਸੇ ਵੀ ਜੋੜ ਦੂ। ਤੇ ਇੱਥੇ ਡੈਡੀ, ਤੁਹਾਡੇ ਤੋਂ ਮੇਰੇ ਵਿਆਹ ਲਈ ਲਿੱਤਾ ਪੈਸਾ ਵੀ ਨਹੀਂ ਉਤਾਰਿਆ ਜਾਣਾ ਤੇ ਮੈਂ ਤੁਹਾਨੂੰ ਇਹਨਾਂ ਟੈਨਸ਼ਨਾਂ 'ਚ ਨਹੀਂ ਵੇਖ ਸਕਦੀ।
ਪਰ ਧੀਏ, ਤੂੰ ਕੀ ਕਹੀ ਜਾਂਦੀ ਆ?
ਬਹੁਤ ਸਿਆਣੀ ਗੱਲ ਕਰੀ ਆਪਣੀ ਧੀ ਨੇ। ਜੇ ਆਪਣਾ ਮੁੰਡਾ ਕੈਨੇਡਾ ਚਲਾ ਗਿਆ ਨਾ, ਨਾਲੇ ਤਾਂ ਸਾਰਾ ਕਰਜ਼ਾ ਤਾਰ ਦੂ, ਆਪੇ ਆਪਣੀ ਗੁੱਡੋ ਨੂੰ ਵਿਆਹ ਦੂ, ਘੱਟੋ ਘੱਟ ਆਪਣੇ ਪੈਰਾਂ ਤੇ ਤਾਂ ਖੜਾ ਹੋ ਜੂ।
ਕਰਮਜੀਤ, ਮੁੰਡੇ ਵਾਲਿਆਂ ਨੂੰ ਕੀ ਜਵਾਬ ਦੇਵਾਂਗੇ?
ਬਾਈ, ਤੂੰ ਉਹ ਫਿਕਰ ਨਾ ਕਰ, ਮੈਂ ਆਪੇ ਸਾਂਭ ਲੂੰ।
ਵਾਹ ਨੀ ਮੇਰੀ ਇਹ ਧੀਏ, ਤੂੰ ਸਾਡੀਆਂ ਸਲਾਮਤੀਆਂ ਲਈ ਆਪਣੀਆਂ ਖੁਸ਼ੀਆਂ ਕੁਰਬਾਨ ਕਰ ਰਹੀ ਹੈ। ਜਾ, ਇਦਾਂ ਹੀ ਹੋਊਗਾ ਜਿੱਦਾਂ ਤੂੰ ਕਹਿੰਦੀ ਆ। ਸੌਂ ਜਾ ਆਰਾਮ ਨਾਲ ਜਾ ਕੇ।
ਹਾਂਜੀ, ਹੁਣ ਬਣੀ ਨਾ ਗੱਲ।
ਬਾਈ, ਧੀਆਂ ਸਭ ਕੁਝ ਕੁਰਬਾਨ ਕਰ ਦਿੰਦੀਆਂ ਨੇ ਆਪਣੇ ਪਰਿਵਾਰ ਲਈ। ਸਾਲਾ ਪਰਿਵਾਰ ਫੇਰ ਵੀ ਇਹਨਾਂ ਨੂੰ ਬਗਾਨਾ ਬਗਾਨਾ ਕਹਿੰਦਾ ਰਹਿੰਦਾ, ਇਹਨਾਂ ਚਿੜੀਆਂ ਨੂੰ।
ਸਹੀ ਗੱਲ ਆ ਬਈ ਤੇਰੀ।
ਬਾਈ ਜੱਗੀ, ਕੀ ਦੇਖੀ ਜਾਂਦਾ ਫੋਨ 'ਚ? ਕਈ ਵਾਰੀ ਨੋਟਿਸ ਕੀਤਾ, ਯਾਦ ਤਾਂ ਮੈਨੂੰ ਵੀ ਬਥੇਰੀ ਆਉਂਦੀ ਹੈ ਘਰ ਦੀ, ਪਰ ਤੇਰੀ ਕਹਾਣੀ ਕੋਈ ਜ਼ਿਆਦਾ ਡੂੰਘੀ ਲੱਗਦੀ ਆ।
ਬਾਈ, ਬਚਪਨ ਕਿੰਨਾ ਵਧੀਆ ਸੀ, ਹੈ ਨਾ? ਆਹ ਦੇਖ, ਆਹ ਫੋਟੋਆਂ ਮੇਰੇ ਬਚਪਨ ਦੀਆਂ ਨੇ।
ਕੌਣ ਕੌਣ ਨੇ ਇਹ 'ਚ ਵੀਰੇ?
ਆਹ ਦੇਖ, ਆਹ ਮੈਂ ਆ ਤੇ ਆਹ ਮੇਰੇ ਚਾਚੇ ਦਾ ਮੁੰਡਾ।
ਤੇ ਇਹ ਕੌਣ ਆ?
ਇਹ ਮੇਰੀ ਭੈਣ ਆ, ਇਸੇ ਭੈਣ ਦੇ ਵਿਆਹ ਤੇ ਜਾਣਾ ਮੈਨੇ।
ਇਸੇ ਭੈਣ ਦੇ ਵਿਆਹ ਤੇ ਜਾਣਾ ਪਿੰਡ ਤੋਂ?
ਹਾਂ ਹਾਂ ਬਾਈ, ਮੇਰੀ ਭੈਣ ਨੇ ਮੇਰੇ ਲਈ ਉਹ ਕੁਛ ਕਰਿਆ ਜੋ ਮੈਂ ਨਹੀਂ ਕਰ ਸਕਦਾ ਸੀ।
ਫਿਰ ਤਾਂ ਬਹੁਤ ਸਪੈਸ਼ਲ ਆ ਭੈਣ।
ਹਾਂ ਹਾਂ ਬਾਈ, ਬਹੁਤ ਜ਼ਿਆਦਾ ਸਪੈਸ਼ਲ ਆ। ਤੇ ਮੇਰੀ ਗੱਲ ਸੁਣ, ਨੈਕਸਟ ਵੀਕ ਫਲਾਈਟ ਆ ਮੇਰੀ, ਤੂੰ ਮੈਨੂੰ ਡ੍ਰੌਪ ਕਰਿਆ ਏਅਰਪੋਰਟ ਤੇ।
ਕਰਿਆਉਂਗਾ ਵੀਰੇ, ਏਅਰਪੋਰਟ ਤੇ ਡ੍ਰੌਪ ਕਰਿਆ।
ਸਾਡਾ ਚਿੜੀਆਂ ਦਾ ਚੰਬਾ ਵੇ, ਸਾਡਾ ਚਿੜੀਆਂ ਦਾ ਚੰਬਾ ਵੇ, ਬਾਬਲੇ ਅਸਾਂ ਉੜ ਜਾਣਾ। ਸਾਡਾ ਚਿੜੀਆਂ ਦਾ ਚੰਬਾ ਵੇ, ਸਾਡਾ ਚਿੜੀਆਂ ਦਾ ਚੰਬਾ ਵੇ, ਬਾਬਲੇ ਅਸਾਂ ਉੜ ਜਾਣਾ। ਸਾਡੀ ਲੰਮੀ ਉਡਾਰੀ ਏ, ਸਾਡੀ ਲੰਮੀ ਉਡਾਰੀ ਏ, ਅਸਾਂ ਮੁੜ ਨਹੀਂ ਆਣਾ। ਸਾਡਾ ਚਿੜੀਆਂ ਦਾ ਚੰਬਾ ਏ, ਬਾਬਲੇ ਅਸਾਂ ਉੜ ਜਾਣਾ। ਸਾਡਾ ਚਿੜੀਆਂ ਦਾ ਚੰਬਾ ਏ, ਬਾਬਲੇ ਅਸਾਂ ਉੜ ਜਾਣਾ। ਤੇਰੇ ਮਹਿਲਾਂ ਦੇ ਰੰਗਲੇ ਬੂਹੇ ਦੇ ਵਿੱਚੋਂ ਮੇਰੀ ਡੋਲੀ ਲੰਘਣੀ। ਤੇਰੇ ਮਹਿਲਾਂ ਦੇ ਰੰਗਲੇ ਬੂਹੇ ਦੇ ਵਿੱਚੋਂ ਮੇਰੀ ਡੋਲੀ ਲੰਘਣੀ। ਸਾਨੂੰ ਤੱਕ ਜਾਂਦੀ ਵਾਰੀ ਵੇ, ਅਸਾਂ ਮੁੜ ਨਹੀਂ ਆਣਾ। ਸਾਡਾ ਚਿੜੀਆਂ ਦਾ ਚੰਬਾ ਏ, ਬਾਬਲੇ ਅਸਾਂ ਉੜ ਜਾਣਾ। ਸਾਡਾ ਚਿੜੀਆਂ ਦਾ ਚੰਬਾ ਏ, ਬਾਬਲੇ ਅਸਾਂ ਉੜ ਜਾਣਾ।
ਫਿਕਰ ਨਾ ਕਰ ਭੈਣੇ, ਮੈਂ ਮਿਲਣ ਆ ਜਾਇਆ ਕਰੂੰ। ਐਵੇਂ ਥੋੜੀ ਤੈਨੂੰ ਕੱਲੀ ਛੱਡਾਂਗੀ, ਤੂੰ ਭੈਣ ਹੈ ਮੇਰੀ।
ਹਾਂ ਵੀਰੇ, ਤੂੰ ਰੋਜ਼ ਆ ਜਾਇਆ ਕਰੀਂ, ਆਪਾਂ ਏਦਾਂ ਹੀ ਖੇਡਿਆ ਕਰਾਂਗੇ।
ਮੇਰਾ ਵਿਆਹ ਤਾਂ ਇੱਕ ਦਿਨ ਹੋਣਾ ਹੀ ਹੈ, ਅੱਜ ਨਹੀਂ ਤਾਂ 2 ਸਾਲਾਂ 'ਚ ਹੋ ਜੂ, ਪਰ ਆਪਣੇ ਵਿਆਹ ਦੇ ਚੱਕਰ 'ਚ ਮੈਂ ਆਪਣੇ ਵੀਰੇ ਦੀ ਹੱਸੀ ਨਹੀਂ ਖੋਣਾ ਚਾਹੁੰਦੀ।
ਤੇਰੇ ਮਹਿਲਾਂ ਦੇ ਬੁਰਜ ਸੁਨਹਿਰੇ ਮੈਂ ਛੱਡ ਚੱਲੀ ਚੁੱਪ ਕਰਕੇ। ਤੇਰੇ ਮਹਿਲਾਂ ਦੇ ਬੁਰਜ ਸੁਨਹਿਰੇ ਮੈਂ ਛੱਡ ਚੱਲੀ ਚੁੱਪ ਕਰਕੇ। ਅਸਾਂ ਕਰ ਲਈ ਤਿਆਰੀ ਵੇ, ਅਸਾਂ ਮੁੜ ਨਹੀਂ ਆਣਾ। ਸਾਡਾ ਚਿੜੀਆਂ ਦਾ ਚੰਬਾ ਏ, ਬਾਬਲੇ ਅਸਾਂ ਉੜ ਜਾਣਾ, ਸਾਡਾ ਚਿੜੀਆਂ ਦਾ ਚੰਬਾ ਏ। ਬਾਬਲੇ ਅਸਾਂ ਉੜ ਜਾਣਾ, ਸਾਡਾ ਚਿੜੀਆਂ ਦਾ ਚੰਬਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਦੀ ਲੱਗੀ ਤੁਹਾਨੂੰ ਇਹ ਵੀਡੀਓ? ਵੱਧ ਤੋਂ ਵੱਧ ਕਮੈਂਟਸ 'ਚ ਜ਼ਰੂਰ ਦੱਸਿਓ। ਕਮੈਂਟਸ ਜ਼ਰੂਰ ਕਰਿਆ ਕਰੋ, ਕਿਉਂਕਿ ਸਭ ਦੇ ਕਮੈਂਟਸ ਰੀਡ ਆਊਟ ਕਰਦਾ ਹੁੰਦਾ ਮੈਂ, ਤੇ ਕਮੈਂਟਸ ਤੋਂ ਪਤਾ ਲੱਗਦਾ ਹੈ ਕਿ ਇੱਕ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗ ਰਹੀ ਹੈ, ਕਿਹੜਾ ਸੀਨ ਤੁਹਾਨੂੰ ਜ਼ਿਆਦਾ ਵਧੀਆ ਲੱਗਿਆ। ਸੋ ਕਮੈਂਟਸ ਨੂੰ ਜ਼ਰੂਰ ਕਰਿਆ ਕਰੋ ਤੇ ਲਾਈਕ ਸ਼ੇਅਰ ਕਰੋ ਆਪਣੇ ਫਰੈਂਡਸ ਨਾਲ, ਫੈਮਿਲੀ ਨਾਲ, ਤੇ WhatsApp story 'ਚ ਸ਼ੇਅਰ ਕਰੋ ਇਸ ਵੀਡੀਓ ਨੂੰ, Facebook ਤੇ ਸ਼ੇਅਰ ਕਰੋ ਤਾਂ ਕਿ ਅੱਗੇ ਹੋਰ ਵੀ ਸਪਰੈਡ ਹੋ ਸਕੇ ਵੀਡੀਓ। ਤੁਸੀਂ ਇੰਜੋਏ ਕੀਤਾ ਇਸ ਵੀਡੀਓ ਨੂੰ, ਬਾਕੀ ਸਭ ਵੀ ਇਸ ਵੀਡੀਓ ਨੂੰ ਇੰਜੋਏ ਕਰ ਸਕਣ। ਤੇ ਲਾਲ ਬਟਨ ਨੂੰ ਪ੍ਰੈਸ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਕੋਲ ਨਵੀਆਂ-ਨਵੀਆਂ ਵੀਡੀਓਜ਼ ਦੀਆਂ ਨੋਟੀਫਿਕੇਸ਼ਨਾਂ ਟਾਈਮ ਸਿਰ ਪਹੁੰਚਦੀਆਂ ਰਹਿਣ, ਤੁਸੀਂ ਟਾਈਮ ਸਿਰ ਵੀਡੀਓਜ਼ ਦੇਖਦੇ ਰਹੋ। ਐਂਡ ਜਿਹੜੇ ਵੀ ਯੂਜ਼ਰ ਆਪਣੇ ਫੇਸਬੁੱਕ ਪੇਜ ਤੇ ਇਸ ਵੀਡੀਓ ਨੂੰ ਦੇਖ ਰਹੇ ਨੇ, ਉਹ ਆਪਣੇ ਪੇਜ ਨੂੰ ਫੋਲੋ, ਲਾਈਕ ਜ਼ਰੂਰ ਕਰ ਲਓ ਤਾਂ ਕਿ ਉੱਥੋਂ ਵੀ ਤੁਹਾਨੂੰ ਨਵੀਆਂ-ਨਵੀਆਂ ਵੀਡੀਓਜ਼ ਦੇ ਅਪਡੇਟਸ ਤੇ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਐਂਡ ਬਾਈਨੈਮੋ ਐਪ ਨੂੰ ਜ਼ਰੂਰ ਇੰਸਟਾਲ ਕਰ ਲਓ, ਇਸ 'ਚ ਤੁਹਾਨੂੰ ਟ੍ਰੇਡਿੰਗ ਕਰਨ ਦਾ ਇੱਕ ਇਹ ਵਧੀਆ ਪਲੇਟਫਾਰਮ ਆ। ਸੋ ਲਿੰਕ ਡਿਸਕ੍ਰਿਪਸ਼ਨ 'ਚ ਆ, ਇਸ ਨੂੰ ਇੰਸਟਾਲ ਕਰ ਲਓ ਤੇ ਵੱਧ ਤੋਂ ਵੱਧ ਪਿਆਰ ਦਿਓ, ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟਸ 'ਤੇ ਜ਼ਰੂਰ ਦੱਸਿਆ ਕਰੋ ਕਿ ਕਿੱਦਾਂ ਲੱਗਦੇ ਨੇ ਤੁਹਾਨੂੰ ਵੀਡੀਓਜ਼। ਅੱਜ ਮੈਂ ਸਭ ਦੇ ਕਮੈਂਟਸ ਰੀਡ ਆਊਟ ਕਰਨੇ ਆ ਸਭ ਦੇ ਤੋਂ, ਸੋ ਸਾਰੇ ਜਣੇ ਕਮੈਂਟਸ 'ਚ ਜ਼ਰੂਰ ਦੱਸਿਓ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਇੰਸਟਾਗ੍ਰਾਮ ਹੈਂਡਲ ਤੇ ਆਪਾਂ ਨੂੰ ਜ਼ਰੂਰ ਫੋਲੋ ਕਰ ਲਿਓ, ਉੱਥੇ ਤੁਹਾਨੂੰ ਅਪਡੇਟਸ ਮਿਲਣਗੇ ਹਰ ਇੱਕ ਤਰ੍ਹਾਂ ਦੇ, ਕਿਹੜੀ ਵੀਡੀਓ ਕਿੰਨੀ ਡੇਟ ਨੂੰ ਤੇ ਕਦੋਂ ਆ ਰਹੀ ਆ। ਸੋ ਇੰਸਟਾਗ੍ਰਾਮ ਨੂੰ ਜ਼ਰੂਰ ਫੋਲੋ ਕਰ ਲਓ ਤੇ ਉੱਥੇ ਵੀ ਸ਼ੇਅਰਿੰਗ ਦੱਬ ਕੇ ਰੱਖਿਆ ਕਰੋ ਚਾਰੇ ਪਾਸੇ। ਸੋ ਪਿਆਰ ਬਣਾਈ ਰੱਖੋ, ਲਾਈਕ, ਸ਼ੇਅਰ, ਕਮੈਂਟ ਦੀ ਸਪੀਡ ਬੰਨ ਕੇ ਰੱਖੋ।
ਅਸਾਂ ਮੁੜ ਨਹੀਂ ਆਉਣਾ, ਸਾਡਾ ਚਿੜੀਆਂ ਦਾ ਚੰਬਾ ਏ। ਬਾਬਲੇ ਅਸਾਂ ਉੜ ਜਾਣਾ, ਸਾਡਾ।